ਫਾਜ਼ਿਲਕਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਫਾਜ਼ਿਲਕਾ ਸੀਆਈਏ ਸਟਾਫ ਦੀ ਟੀਮ ਵੱਲੋਂ ਦੋ ਨਸ਼ਾ ਤਸਕਰਾਂ ਨੂੰ 1 ਕਿਲੋ 20 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਚੈਕਿੰਗ ਦੌਰਾਨ ਬੱਗੇ ਕੇ ਮੋੜ ਤੋਂ ਹੁੰਦੇ ਹੋਏ ਨਹਿਰ ਤੋਂ ਲਿੰਕ ਰੋਡ ਤੇ ਜਾ ਰਹੇ ਦੋ ਸ਼ੱਕੀ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਜਦੋਂ ਰੋਕਿਆ ਗਿਆ ਤੇ ਉਹਨਾਂ ਦੀ ਚੈਕਿੰਗ ਕੀਤੀ ਗਈ, ਤਾਂ ਉਹਨਾਂ ਕੋਲ ਸਕਾਰਪੀਓ ਗੱਡੀ ਵਿੱਚ 1 ਕਿਲੋ 20 ਗ੍ਰਾਮ ਹੈਰੋਇਨ ਬਰਾਮਦ ਹੋਈ। ਦੋਸ਼ੀਆਂ ਨੂੰ ਕਾਬੂ ਕਰ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਲਹਿਰ ਸ਼ੁਰੂ ਕੀਤੀ ਆ, ਉਹ ਬੜੀ ਸਕਸੈਸਫੁਲ ਵੇ ਨਾਲ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਨੂੰ। ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲ ਰਹੀ ਆ। ਪਬਲਿਕ ਬਿਲਕੁਲ ਸ਼ਰੇਆਮ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿਤੇ ਵੀ ਕੋਈ ਇਨਫੋਰਮੇਸ਼ਨ ਹੁੰਦੀ, ਸਾਨੂੰ ਦਿੰਦੇ ਆ। ਉਹਦੇ 'ਚ ਹੀ ਕੱਲ੍ਹ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰੋਇਨ ਫੜੀ ਆ। ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ, ਇੱਕ ਗੁਰਮੀਤ ਸਿੰਘ, ਇੱਕ ਸੁਰਜੀਤ ਸਿੰਘ ਸੀਗਾ। ਇੱਕ ਅਜਨਾਲੇ ਦਾ ਸੀ, ਇੱਕ ਰਾਜਾ ਸਾਂਸੀ ਦਾ ਸੀਗਾ। ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਜਦੋਂ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲੋਂ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਹੈਰੋਇਨ ਮਿਲੀ। ਇੱਕ ਇਹਨਾਂ ਕੋਲ ਸਕਾਰਪੀਓ ਗੱਡੀ ਸੀਗੀ। ਸੋ ਅਸੀਂ ਇਹਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ, ਇਹਨਾਂ ਦੇ FIR ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਹੁਣ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ, ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਜੋ ਸਾਡੀ ਲਿੰਕੇਜਸ ਹੁੰਦੀਆਂ, ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕ ਥਰੂ ਹੋਵਾਂਗੇ। ਨਾਲ ਹੀ ਕੱਲ੍ਹ ਸਾਡੇ ਵੱਲੋਂ ਇੱਕ ਇਹ ਪਿੰਡਾਂ ਦੇ ਵਿੱਚ ਅਰਨੀਵਾਲਾ, ਕਮਾਲਵਾਲਾ, ਟਾਹਲੀਵਾਲ ਜੱਟਾਂ, ਹੋਰ ਇਹ ਪਿੰਡਾਂ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਜਿਹੜਾ ਉਹ ਚਲਾਇਆ ਸੀਗਾ। ਉਹਦੇ ਅਧੀਨ ਸਾਨੂੰ ਇੱਕ ਬਹੁਤ ਵਧੀਆ ਜਿਹੜੀ ਸਾਨੂੰ ਪ੍ਰਾਪਤੀ ਹੋਈ। ਜਿਹੜਾ ਕਮਾਲ ਵਾਲਾ ਸੀ, ਉੱਥੋਂ ਅਸੀਂ ਇੱਕ ਜਿਹੜਾ ਮਦਨ ਲਾਲ, ਉਹਦੇ ਅਸੀਂ ਉਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ। ਉਹਦੇ ਕੋਲੋਂ ਸਾਨੂੰ ਕਰੀਬ 23,000 ਜਿਹੜੀ 100 ਪ੍ਰੈਗਾਬਲਿਨ ਜਿਹੜੀ ਉਹ ਰਿਕਵਰ ਕੀਤੀ, ਨਾਲ ਜਿਹੜਾ 300 ਜਿਹੜੀਆਂ ਉਹ ਲੂਜ਼ ਜਿਹੜੀਆਂ ਗੋਲੀਆਂ ਸੀਗੀਆਂ। ਸੋ ਇਸ ਦੇ ਨਾਲ ਹੀ ਅਸੀਂ ਕੱਲ੍ਹ ਚ ਹੀ ਅਸੀਂ ਕਰੀਬ ਨੌ ਬੰਦੇ ਜਿਹੜੇ NDPS act ਅਧੀਨ ਦਰਜ ਕੀਤੇ, ਜਿਨ੍ਹਾਂ ਦੇ ਵਿੱਚੋਂ ਸਮਾਲ ਰਿਕਵਰੀ ਵੀ ਹੈ, ਹੈਵੀ ਵੀ ਹੈ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਜਿਹੜਾ ਆਪਰੇਸ਼ਨ ਹੈ ਅਗੇਂਸਟ, ਜਿਹੜਾ ਡਰਾਈਵ ਹੈ ਅਗੇਂਸਟ ਡਰੱਗ, ਉਹ ਜਿਹੜਾ ਸਾਨੂੰ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਪਬਲਿਕ ਵੱਲੋਂ ਜਿਹੜਾ ਪੂਰੀ ਸਪੋਰਟ ਮਿਲ ਰਹੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹਦੇ ਵਿੱਚ ਕੋਈ ਵੀ ਜਿਹੜਾ ਪਬਲਿਕ ਮਾਧਿਅਮ ਤੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਅਸੀਂ ਮਟੀਰੀਅਲਾਈਜ਼ ਕਰਦੇ ਹਾਂ।
ਕੋਈ ਵੀ ਜਿਹੜਾ ਇਨਫੋਰਮੇਸ਼ਨ ਦੇਣ ਤੋਂ ਜਿਹੜਾ ਉਹ ਬਿਲਕੁਲ ਨਾ ਝੱਕੇ। ਪੰਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਸੇਫ ਪੰਜਾਬ ਐਪ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦਾ ਨੰਬਰ ਹੈ 9779100200, 9779100220। ਇਹ ਐਪ ਇੱਕ ਇਸ ਤਰ੍ਹਾਂ ਦਾ ਵਾ ਕਿ ਇਹਦੇ ਵਿੱਚ ਜਿਹੜਾ ਕਾਲਰ ਹੋਊਗਾ, ਜਿਹੜਾ ਇੱਥੇ ਇਨਫੋਰਮੇਸ਼ਨ ਦਿੰਦਾ, ਉਹਦਾ ਕੋਈ ਆਇਡੈਂਟੀਟੀ ਨਹੀਂ ਜਾਂਦੀ, ਉਹਦਾ ਫੋਨ ਨੰਬਰ ਉੱਥੇ ਡਿਸਪਲੇ ਹੀ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਡਰ ਹੁੰਦਾ ਕਿ ਸਾਡਾ ਕੋਈ ਨਾਂ ਦੇ ਦੇ ਦੇਗਾ, ਜਿਹੜੇ ਬੰਦੇ ਆਪਾਂ ਫੜਦੇ ਹਾਂ ਉਹਨਾਂ ਤੱਕ ਇਹ ਆ ਜਾਊਗਾ ਵੀ ਇਸ ਬੰਦੇ ਨੇ ਇਤਲਾਹ ਦਿੱਤੀ, ਉਹ ਬਿਲਕੁਲ ਨਿਧੜਕ ਹੋ ਕੇ ਜਿਹੜਾ ਸਾਨੂੰ ਇਹ ਦੱਸ ਸਕਦੇ ਆ। ਇਹ ਐਪ ਬਿਲਕੁਲ ਸਿਕਿਉਰਡ ਹੈ, ਕਿਸੇ ਪਾਸਿਓਂ ਵੀ ਇਹਦੇ ਬੰਦੇ ਦੀ ਲੀਕੇਜ ਨਹੀਂ ਹੁੰਦੀ ਕਿ ਕਿਹਨੇ ਕਾਲ ਕੀਤੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਐਪ ਹੈ ਬਹੁਤ ਵਧੀਆ, ਇਹਨੂੰ ਵੀ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵੱਧ ਤੋਂ ਵੱਧ। ਇਹ 'ਤੇ ਜਿਹੜੀ ਸਾਨੂੰ ਜੋ ਫੈਕਚੁਅਲ ਹੋਵੇ ਉਹੀ ਜਿਹੜੀ ਕਰੋ, ਜਿਹੜੀ ਇਨਫੋਰਮੇਸ਼ਨ ਦਿਓ। ਕਈ ਵਾਰੀ ਸਾਨੂੰ ਥੋੜ੍ਹੀਆਂ ਕੰਪਲੇਂਟਸ ਆ ਜਾਂਦੀਆਂ ਜਿਹੜੀਆਂ ਕਿ ਮਤਲਬ ਕਿ ਮਟੀਰੀਅਲਾਈਜ਼ ਨਹੀਂ ਹੋ ਪਾਉਂਦੀਆਂ। ਸੋ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਤੇ ਸਾਨੂੰ ਸਹੀ ਇਨਫੋਰਮੇਸ਼ਨ ਦਿੱਤੇ ਜਾਂ ਸਾਡੀ ਮਿਨੀਮਮ ਜਿਹੜੀ ਇੱਕ ਪਾਸੇ ਐਨਰਜੀ ਲੱਗੇ ਕਿ ਅਸੀਂ ਉਹ ਸਾਨੂੰ ਉਹਨੂੰ ਅਸੀਂ ਬੰਦੇ ਨੂੰ ਸਹੀ ਤਰੀਕੇ ਨਾਲ ਉਹਦੇ ਤੇ ਐਕਸ਼ਨ ਕਰ ਸਕੀਏ।
ਸਰ, ਜਿਹੜੇ ਹੈਰੋਇਨ ਸਮੇਤ ਦੋ ਦੋਸ਼ੀ ਫੜੇ ਗਏ, ਕਿੱਥੋਂ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈ ਤੇ ਪਹਿਲਾਂ ਇਹਨਾਂ ਦਾ ਕੋਈ ਮੁਕੱਦਮਾ ਦਰਜ ਹੈ?
ਵੇਖੋ ਵੇਖੋ, ਇਹ ਅਜਨਾਲਾ ਦੇ ਨੇ, ਇੱਕ ਅਜਨਾਲਾ ਦੇ, ਇੱਕ ਅੰਮ੍ਰਿਤਸਰ ਦਾ, ਇੱਕ ਰਾਜਾ ਸਾਂਸੀ ਦਾ ਵਾ। ਗੁਰਮੀਤ ਸਿੰਘ ਪੁੱਤਰ ਤਰਸੇਮ ਸਿੰਘ, ਪੰਜਗਰਾਈ ਥਾਣਾ ਅਜਨਾਲਾ ਦਾ ਵਾ। ਸੁਰਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਹਰਸਾ ਛੀਨਾ ਥਾਣਾ ਰਾਜਾ ਸਾਂਸੀ ਦਾ। ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਅਜੇ ਤੱਕ ਦਰਜ ਜੀ।
ਤੇ ਸਰ, ਹੈਰੋਇਨ ਆਈ ਕਿੱਥੋਂ ਸੀ ਤੇ ਜਾਣੀ ਕਿੱਥੇ ਸੀ?
ਵੇਖੋ, ਇਹ ਇਹਨਾਂ ਨੂੰ ਜਿਹੜੀ ਡਰੋਪਿੰਗ ਹੋਈ ਹੈ, ਡਰੋਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਮਿਲੀ ਇਹਨਾਂ ਨੂੰ, ਥੋੜਾ ਉੱਥੋਂ ਹਟ ਕੇ ਮਿਲੀ ਹੈ ਜਿੱਥੋਂ ਹੀ ਫੜਿਆ। ਹੁਣ ਅਸੀਂ ਇਹਨਾਂ ਤੋਂ ਜਿਹੜਾ ਕਰ ਰਹੇ ਹਾਂ ਵੀ ਇਹਦਾ ਬੇਸਿਕਲੀ ਇਹ ਓਰੀਜਨੇਟ ਕਿੱਥੋਂ ਹੋਈ ਹੈ, ਉੱਤੇ ਸਾਡਾ ਵਰਕ ਚੱਲ ਰਿਹਾ, ਅਸੀਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ।
ਦੋ ਦੋਸ਼ੀਆਂ ਦਾ ਆਪਸ ਵਿੱਚ ਕੋਈ ਰਿਸ਼ਤਾ ਵੀ ਹੈਗਾ?
ਨਹੀਂ, ਰਿਸ਼ਤਾ ਨਹੀਂ ਇਹਨਾਂ ਦਾ ਕੋਈ ਵੀ, ਆਪਸ 'ਚ ਬਸ ਯਾਰ ਦੋਸਤੀ ਨੇ।
ਸਰ, ਕਹਿ ਸਕਦੇ ਹਾਂ ਕਿ ਅਜਨਾਲਾ ਤੋਂ ਫਾਜ਼ਿਲਕਾ ਦਾ ਨਸ਼ੇ ਦਾ ਨੈਟਵਰਕ ਜਿਹੜਾ ਵੱਡਾ ਚੱਲ ਰਿਹਾ ਸੀ?
ਨਹੀਂ ਨਹੀਂ, ਵੇਖੋ, ਇਹ ਰਹਿਣ ਵਾਲੇ ਉਧਰ ਆ। ਅਜੇ ਤੱਕ ਜਿਹੜਾ ਸਾਨੂੰ ਥਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਉਹਦੇ ਪਿੱਛੇ, ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬਣਦਾ ਵਾ।
ਆਈ ਤੋਂ ਆ।
ਸਰ, ਫੜਨ ਤੋਂ ਬਾਅਦ ਕਈ ਵਾਰੀ ਮੁੱਢਲੀ ਪੁੱਛਗਿੱਛ ਵਿੱਚ ਪੁਲਿਸ ਜਦੋਂ ਪੁੱਛਦੀ ਹੈ ਤਾਂ ਉਹਨਾਂ ਦੀ ਗੱਲ ਸਾਹਮਣੇ ਆਉਂਦੀ ਹੈ। ਹੁਣ ਤੱਕ ਕੋਈ ਅਜਿਹੀ ਗੱਲ ਸਾਹਮਣੇ ਆਈ?
ਨਹੀਂ, ਅਜੇ ਤੱਕ ਉਦਾਂ ਦੀ ਲੱਗ ਨਹੀਂ ਰਹੀ, ਪਰ ਇਹ ਡੈਡ ਡ੍ਰੌਪ ਹੁੰਦਾ ਕਈ ਵਾਰੀ, ਉਹਦਾ ਅੱਗੇ ਡਿਵੈਲਪ ਨਹੀਂ ਹੁੰਦਾ, ਲੇਕਿਨ ਅਸੀਂ ਉੱਤੇ ਕਰ ਰਹੇ ਕੰਮ।
ਇਹ ਫਿਰੋਜ਼ਪੁਰ ਦਾ ਬਾਰਡਰ ਹੀ ਹੈ ਜੀ?
ਵੇਖੋ, ਅਜੇ ਤੱਕ ਉਹ ਜਿਹੜਾ ਥਰਡ ਬੰਦਾ ਜਿਹੜਾ ਨੈਕਸਟ ਇਹਨਾਂ ਦਾ ਅੱਗੇ ਹੈ, ਉਹਦੇ ਤੱਕ ਅਸੀਂ ਪਹੁੰਚ ਕਰ ਰਹੇ ਹਾਂ। ਫਿਰ ਉਹ ਤੋਂ ਪਤਾ ਲੱਗੂਗਾ ਵੀ ਐਕਚੁਅਲੀ ਕਿੱਥੋਂ ਆਈ ਹੈ।
ਇਹ ਸਰ ਕੋਰੀਅਰ ਸੀ?
ਇਹ ਕੋਰੀਅਰ ਵੀ ਕਹਿ ਸਕਦੇ ਇਹਨਾਂ ਨੂੰ, ਹਾਂ।
ਪਹਿਲੀ ਵਾਰੀ ਕਰ ਰਹੇ ਸੀ ਜਾਂ ਪਹਿਲਾਂ ਵੀ ਇਸ ਤੋਂ?
ਦੇਖੋ, ਕਹਿੰਦੇ ਤੇ ਜਦੋਂ ਵੀ ਇਹਨਾਂ ਨੂੰ ਫੜ ਲਓ, ਹਰ ਵਾਰੀ ਉਹੀ ਕਹਿੰਦਾ ਮੈਂ ਤੇ ਪਹਿਲੀ ਵਾਰੀ ਲਿਆ, ਲੇਕਿਨ ਇਹ ਬੰਦੇ ਕਰਦੇ ਹੁੰਦੇ ਜੀ। ਦੇਖੋ, 1 ਕਿਲੋ 20 ਗ੍ਰਾਮ ਜਿਹੜਾ ਇੱਕ ਕਮਰਸ਼ੀਅਲ ਕੁਆਂਟੀਟੀ ਆ, ਤੁਸੀਂ ਇਹਦੀ ਵੈਲਿਊ ਵੇਖੋ ਇੰਟਰਨੈਸ਼ਨਲ ਮਾਰਕੀਟ 'ਚ ਕਿੰਨੀ ਹੈ। ਸੋ ਅਸੀਂ ਇਹਨਾਂ ਦੀਆਂ ਗੱਲਾਂ ਤੇ ਚਲ ਇੰਨੀ ਇਤਬਾਰ ਕਰਦੇ, ਲੇਕਿਨ ਸਾਡਾ ਕੰਮ ਹੈ ਇਨਵੈਸਟੀਗੇਟ ਕਰਨਾ। ਹੁਣ ਅਸੀਂ ਅੱਗੇ ਪਿੱਛੇ ਬਸ ਇਹੀ ਕੰਮ।
ਕੰਮ ਕਾਰ ਸਰ ਕੀ ਕਰਦੇ?